ਵੀਰੇ, ਵੀਰੇ, ਜਿੰਨਾ ਚਿਰ ਮੈਂ ਲਾਡੀ ਮਰਿਆ ਨਹੀਂ ਦੇਖਣਾ, ਮੈਂ ਆਪਣੇ ਮੁੰਡਾ ਨਹੀਂ ਚੱਕਣਾ ਇੱਥੋਂ।
ਸਾਰੀ ਗੱਲ ਇਹ ਸਾਰੀ ਉਹਦੀ ਹੈ, ਸਾਰੀ ਚਾਲ ਬਸ।
ਮੈਂ ਤੁਹਾਨੂੰ ਦੱਸ ਦਿੱਤਾ। ਲਾਡੀ ਨੇ।
ਉਹਨਾਂ ਨੇ ਸ਼ੀਸ਼ੇ ਸਾਰੇ ਤੋੜ ਕੇ ਨਾ, ਯਕਦਮ ਸ਼ੀਸ਼ੇ ਤੋੜ ਦਿੱਤੇ ਸਰ। ਬਾਹਰ ਕੱਢ ਲਿਆ ਲੋਕ ਖੋਲ ਕੇ ਹੱਥ ਪਾ ਕੇ ਮੇਰੀ ਬਾਰੀ ਨਹੀਂ ਬਾਹਰ ਕੱਢ ਕੇ ਉਹ ਮਾਰਨ ਲੱਗ ਪਏ। ਮੈਂ ਤਾਂ ਉਧਰੋਂ ਵੀ ਮਾਰਨ ਮੈਂ ਉੱਥੇ ਵੜ ਕੇ ਬਚਿਆ ਸਰ। ਨਾਲ ਹੀ ਸਰ ਅਸੀਂ ਦਿੱਲੀਓਂ ਆਏ, 4 ਦਿਨ ਹੋਏ ਅਸੀਂ ਇਕੱਠੇ ਗਾਂਢ ਗੁਆਂਢ ਸਾਡਾ ਘਰ ਹੈ। ਮੇਰਾ ਨਾਮ ਅਜੇ ਕੁਮਾਰ। ਠੀਕ ਹੈ। ਪੱਟੀ ਕਰਾਉਣ ਆਏ ਦਿੱਲੀ ਯਾਰ ਦੋਸਤਾਂ ਦੇ ਘਰ ਕੋਈ ਨਾ ਇੱਥੇ ਸੱਟ ਲੱਗ ਗਈ। ਸੁਦੇਸ਼ ਕੁਮਾਰ, ਸੁਦੇਸ਼ ਕੁਮਾਰ।
ਨਾਮ ਜੀ ਤੁਹਾਡਾ?
ਕਿਹੜਾ ਪਰਚਾ ਜਿਹੜਾ ਲੜਨਾ ਵਾ ਲਾਡੀ ਕੋਲ ਤੇ ਚੋਰ।
ਕੀ ਨਾਮ ਭਾਈ ਸਾਹਿਬ ਤੁਹਾਡਾ?
ਰਾਜਕੁਮਾਰ।
ਕੀ ਹੋਇਆ ਕੀ?
ਉਹ ਲੜਾਈ ਹੋਈ ਪਿੰਡ, ਸਾਡੇ ਪਿੰਡ, ਮੇਰਾ ਸਿਰ ਪਾੜ ਕੀਤਾ ਕਿ ਮੇਰੇ ਮੁੰਡੇ ਨੂੰ ਵੱਢ ਗਏ।
ਅੱਛਾ ਜੀ, ਤੇ ਇਹ ਜਿਹੜਾ ਮੁੰਡਾ ਡੈਥ ਹੋਈ ਹੈ, ਤੁਹਾਡਾ ਬੇਟਾ?
ਮੇਰਾ ਮੁੰਡਾ ਸੀ 10 ਮਿੰਟ।
ਕਿੱਥੇ ਮਾਰਿਆ ਇਹਨੂੰ?
ਆਹ ਗੱਡੀ ਦੇ ਵਿੱਚ।
ਸਰ, ਕੀ ਇਨਸੀਡੈਂਟ ਹੋਇਆ ਇੱਕ ਸਿਵਲ ਹਸਪੀਟਲ ਬਾਹਰ?
ਹਸਪੀਟਲ 'ਚ ਜੇ ਚਲੋ ਝਗੜਾ ਇੱਕ ਤਲਵੰਡੀ ਨਵਾਂ ਪਿੰਡ ਹੋਇਆ ਸੀ।
ਅੱਛਾ ਜੀ।
ਉਹ ਉਹਨਾਂ ਨੂੰ ਲੈ ਕੇ ਆਏ ਸੀ ਇੱਥੇ ਤੇ ਉਹ ਪਿੱਛੋਂ ਉਹਨਾਂ ਨੇ ਦੁਬਾਰਾ ਹਮਲਾ ਕਰਤਾ ਸਿਵਲ ਹਸਪਤਾਲ 'ਚ। ਤੇ ਇੱਥੇ ਇੱਕ ਬੱਚੇ ਦਾ 20-21 ਸਾਲ ਦਾ ਹੈਗਾ, ਉਹਦੀ ਡੈਥ ਹੋ ਗਈ ਹੈ।
ਕੋਈ ਸਰ ਬੰਦੇ ਕੋਈ ਅਰੈਸਟ ਵੀ ਹੋਇਆ ਵਾ ਕਿ ਕਹਿੰਦੇ ਇੱਥੇ ਸਿਵਲ 'ਚ?
FIR lodge ਕਰਨ ਲੱਗੇ, ਅਰੈਸਟ ਵੀ ਕਰ ਲਾਂਗੇ।
ਠੀਕ, ਮੇਰੇ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਅਭਿਸ਼ੇਕ ਗਿੱਲ ਹੈ।
ਸਰ, ਕੀ ਇਨਸੀਡੈਂਟ ਹੋਇਆ ਹੁਣ ਇੱਕ ਨੌਜਵਾਨ ਦੀ ਮੌਤ ਹੋ ਗਈ ਆ ਸਿਵਲ ਹਸਪੀਟਲ ਦੇ ਬਾਹਰ?
ਮੇਰੀ ਨਾਈਟ ਡਿਊਟੀ ਦੌਰਾਨ ਤਕਰੀਬਨ 10 ਕੁ ਵਜੇ ਰਾਜਕੁਮਾਰ ਸਨ ਆਫ ਜਵਾਲਾ ਰਾਮ, ਜੋ ਕਿ ਆਪਣੀ ਹਿਸਟਰੀ ਲੈ ਕੇ ਆਏ ਸੀ with history of alleged assault, ਇਹਨਾਂ ਦਾ ਲੜਾਈ ਝਗੜੇ ਦਾ ਕੇਸ ਸੀਗਾ। ਵਿਲੇਜ ਤਲਵੰਡੀ ਮਹਿਮਾ ਦੇ ਰਹਿਣ ਵਾਲੇ ਸੀ ਜਿੱਥੇ ਕਿ ਲੜਾਈ ਹੋਈ ਸੀ। ਇਹ ਇਹਨਾਂ ਦਾ MLR ਕੱਟ ਰਹੇ ਸੀ ਤੇ ਸਾਨੂੰ ਬਾਹਰ ਕਾਫੀ ਆਵਾਜ਼ਾਂ ਸੁਣੀਆਂ, ਲੜਾਈ ਝਗੜੇ ਦੀਆਂ ਕਾਫੀ ਆਵਾਜ਼ਾਂ ਸੁਣੀਆਂ। PCR ਨੂੰ ਬੁਲਾਇਆ ਗਿਆ ਫੋਨ ਕਰਕੇ ਤੇ ਮਰੀਜ਼ ਜਦੋਂ ਤੱਕ ਅੰਦਰ ਆਇਆ ਜਸਪ੍ਰੀਤ ਗਿੱਲ, ਤੇ ਉਹ ਅਨਕੌਂਸ਼ੀਅਸ ਹਾਲਤ 'ਚ ਸੀ। ਉਸ ਦਾ BP and pulse ਅਨਰਿਕਾਰਡੇਬਲ ਸੀ।
ਉਸ ਨੂੰ ਉਹਦੇ ਸਿਰ ਤੇ ਕਾਫੀ ਗੰਭੀਰ ਸੱਟਾਂ ਸਨ ਤੇ ਉਹਨੂੰ ਰਿਵਾਈਵ ਕਰਨ ਦੀ ਇਲਾਜ ਦੇ ਅਸੀਂ ਦੌਰਾਨ ਮਰੀਜ਼ ਦੀ ਮ੍ਰਿਤੂ ਹੋ ਗਈ।
ਠੀਕ ਹੈ ਡਾਕਟਰ ਸਾਹਿਬ। ਤੇ ਡਾਕਟਰ ਸਾਹਿਬ, ਹੁਣ ਉਹਦੀ ਲਾਸ਼ ਨੂੰ ਪੁਲਿਸ ਵਾਲੇ ਕਰਤੇ, ਕਿਸ ਤਰ੍ਹਾਂ ਮੌਕੇ ਤੇ ਆ ਗਈ ਪੁਲਿਸ?
ਹਾਂ, ਪੁਲਿਸ ਮੌਕੇ ਤੇ ਆ ਗਈ ਸੀ। ਉਹਨਾਂ ਨੇ ਹੀ ਬਾਅਦ ਚੋਂ ਗੱਲ ਨੂੰ ਹੋਰ ਵਧਣ ਦਾ, ਲੜਾਈ ਝਗੜੇ ਨੂੰ ਹੋਰ ਰੋਕਣ ਦੀ ਪੂਰੀ ਉਹਨਾਂ ਨੇ ਆਪਣੀ ਕਾਰਵਾਈ ਕੀਤੀ ਅੱਗੇ।
ਠੀਕ।